ਸਾਡੇ ਦੇ ਇਨਚਾਰਜ ਨੇ ਐਸਏ ਬਲਵਿੰਦਰ ਸਿੰਘ ਇਨਚਾਰਜ ਐਂਟੀ ਗੈਂਗਸਟਰ ኦਪਰੇਸ਼ਨਲ ਯੂਨਿਟ ਕਮਿਸ਼ਨਰੇਟ ਅਫਸਰ ਦੇ ਵਿੱਚ ਉਹਨਾਂ ਨੂੰ ਇਤਲਾਹ ਮਿਲੀ ਸੀ ਅੱਜ ਸ਼ਾਮ ਲੇਟ ਇਵਨਿੰਗ ਦੇ ਵਿੱਚ ਕਿ ਜਿਹੜਾ ਇੱਕ ਬੰਦਾ ਹੈਗਾ ਉਹ ਜਿਹੜਾ ਕਿ ਪੁਰਾਣਾ ਨੋਟੋਰੀਅਸ ਕ੍ਰਿਮੀਨਲ ਹੈ ਜੇਲ ਤੋਂ ਹੁਣ ਥੋੜੀ ਦੇਰ ਪਹਿਲਾਂ ਆਇਆ ਤੇ ਉਹ ਉਹਦੇ ਕੋਲ ਮਾਰੂ ਹਥਿਆਰ ਨੇ ਲੀਥਲ ਤੇ ਸਬਸਟਿਕੇਟਡ ਵੈਪਨ ਨੇ ਉਹ ਕੋ ਟਾਰਗੇਟ ਕਿਲਿੰਗ ਕਰਨਾ ਚਾਹੁੰਦਾ ਜਿਹਦੇ ਕਿ ਗੈਂਗਸਟਰਸ ਤੇ ਜਿਹੜੇ ਫੋਰਨ ਬੇਸ ਕੈਨਸਲ ਤੇ ਆਈਐਸਆਈ ਦੇ ਨਾਲ ਸੰਬੰਧ ਨੇ ਔਰ ਬੇਸਿਕਲੀ ਉਹਦੇ ਕੋਲ ਜਿਹੜੇ ਸਪੈਸਟੀਕੇਟਰ ਵੈਪਨ ਨੇ ਕ੍ਰੋਸ ਦਾ ਇੰਟਰਨੈਸ਼ਨਲ ਬਾਰਡਰ ਉਧਰੋਂ ਜਿਹੜੇ ਆਉਂਦੇ ਨੇ ਉਹ ਜਿਹੇ ਵੈਪਨ ਹੋ ਸਕਦੇ ਨੇ ਸੋ ਉਹਨਾਂ ਨੇ ਉਹ ਸੰਬੰਧ ਦੇ ਵਿੱਚ ਇੱਥੇ ਜਿਹੜੇ ਟੀ ਪੁਆਇੰਟ ਦੇ ਉੱਤੇ ਆਪਾਂ ਖੜੇ ਆ ਲਿੰਕ ਰੋਡ ਦੇ ਉੱਤੇ ਉੱਥੇ ਨਕਲ ਆਇਆ ਹੋਇਆ ਸੀ ਪਹਿਲਾਂ ਕਾਫੀ ਗੱਡੀਆਂ ਨਿਕਲਦੀਆਂ ਰਹੀਆਂ ਫਿਰ ਜਦੋਂ ਇਹ ਮੋਟਰਸਾਈਕਲ ਤੇ ਦੋ ਬੰਦੇ ਆਏ ਆ ਉਹਨਾਂ ਨੂੰ ਉਹਨਾਂ ਨੇ ਰੋਕਿਆ ਤੇ ਪੁਲਿਸ ਨੂੰ ਦੇਖ ਕੇ ਉਹਨਾਂ ਨੇ ਨੇਚਰਲੀ ਟurn ਬੈਕ ਕਰਨ ਦੀ ਕੋਸ਼ਿਸ਼ ਕੀਤੀ ਤੇ ਅੱਗੇ ਉਹ ਪੁਲਿਸ ਦੇ ਰੋਕਣ ਦੇ ਇਸ਼ਾਰੇ ਤੋਂ ਬਾਅਦ ਇਮੀਡੀਏਟਲੀ ਫਾਇਰ ਕਰ ਦਿੱਤਾ ਪੁਲਿਸ ਪਾਰਟੀ ਦੇ ਵੱਲ ਤੇ ਪੁਲਿਸ ਨੇ ਫਿਰ ਹਵਾ ਚ ਫਾਇਰ ਕੀਤੇ ਵਾਰਨ ਕੀਤਾ ਉਹਨਾਂ ਨੂੰ ਇਹ ਉਹ ਆਪਣੇ ਆਪ ਨੂੰ ਸਰੈਂਡਰ ਕਰਨ ਰੋਕਣ ਪਰ ਉਹ ਫਿਰ ਲਗਾਤਾਰ ਫਾਇਰ ਕੀਤੇ ਗਏ ਉਹਨਾਂ ਵੱਲੋਂ ਚਾਰ ਰਾਉਂਡਸ ਫਾਇਰ ਜਿਹੜੇ ਮੁਲਜ਼ਮਾਂ ਵੱਲੋਂ ਕੀਤੇ ਗਏ ਦੋਨਾਂ ਵੱਲੋਂ ਉਹ ਸਾਡੇ ਗੱਡ ਪੁਲਿਸ ਦੀ ਗੱਡੀ 'ਚ ਵੀ ਲੱਗਿਆ ਉਹਦੇ 'ਚ ਫਿਰ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਪਾਰਟੀ ਨੇ ਫਾਇਰ ਕੀਤੇ ਵਾਪਸ ਬਲਵਿੰਦਰ ਸਿੰਘ ਤੇ ਪ੍ਰਗਟ ਸਿੰਘ ਐਸਏਆਈ ਵੱਲੋਂ ਫਾਇਰ ਕੀਤੇ ਗਏ ਉਹਦੇ ਜਿਹੜਾ ਇੱਕ ਮੁਲਜ਼ਮ ਸੀਗਾ ਜਿਹਦੀ ਬਾਅਦ 'ਚ ਪਛਾਣ ਜੜੀ ਹੈ ਉਹ ਹਰਜਿੰਦਰ ਇਲੀਅਸ ਹੈਰੀ ਜੱਜ ਜਿਹੜਾ ਮਹੱਲਾ ਹੈਗਾ ਉਹਦੇ ਮੁਕਮਪੁਰੇ ਦਾ ਉਹਦਾ ਉਹਦੇ ਵੱਲੋਂ ਪਛਾਣ ਕੀਤੀ ਗਈ 32 ਸਾਲ ਦੀ ਉਮਰ ਹੈ ਪੁਰਾਣੇ ਪੰਜ ਕੇਸ ਦਰਜ ਨੇ ਉਹਦੇ ਤੇ ਤੇ ਹੁਣ ਪਤਾ ਲੱਗਿਆ ਜੋ ਰਿਕਾਰਡ ਫੁੱਲ ਆ ਗਿਆ ਜੋ ਕਿ ਉਹਦੀ ਜੇਬ ਚੋਂ ਆਧਾਰ ਕਾਰਡ ਮਿਲਿਆ ਉਹ ਇਥੇ ਇੰਜਰਡ ਹੋ ਗਿਆ ਸੀਗਾ ਉਹਦੇ ਥੋੜਾ ਬਹੁਤਾ ਜੋ ਬਿਆਨ ਉਹ ਤੋਂ ਲੈ ਸਕੇ ਤੇ ਤਲਾਸ਼ੀ ਤੋਂ ਪਤਾ ਲੱਗਿਆ ਇਹ ਦੂਜਾ ਮੁੰਡਾ ਜਿਹੜਾ ਪਿਛਲਾ ਉਹ ਭਜਨ ਚ ਕਾਮਯਾਬ ਹੋ ਗਿਆ ਉਹਦੇ ਪਿੱਛੇ ਐਸਆਈ ਨੇ ਜਾ ਕੇ ਜਿਵੇਂ ਆ ਖੇਤ ਨੇ ਉੱਥੇ ਜਾ ਕੇ ਵੀ ਫਾਇਰ ਕੀਤੇ ਤੇ ਉਹ ਬਟੋ ਭਜਨ ਚ ਕਾਮਯਾਬ ਹੋਏ ਪਰ ਦੋਨਾਂ ਦੇ ਜਿਹੜੇ ਵੈਪਨ ਨੇ ਇੱਕ ਗਲੌਕ ਪਿਸਟਲ ਤੇ ਜਿਹੜਾ 9mm ਹੈ ਤੇ ਇੱਕ 30 ਬੋਰ ਦਾ ਪਿਸਟਲ ਤੇ ਲਾਈਵ ਰਾਉਂਡਸ ਦੋਨਾਂ ਦੇ ਵਿਦ ਮੈਗਜ਼ੀਨ ਤੇ ਇੱਕ ਮੋਟਰਸਾਈਕਲ ਬਰਾਮਦ ਹੋਇਆ ਮੌਕੇ ਤੋਂ ਜਿਹੜਾ ਹਰਜਿੰਦਰ ਹੈਰੀ ਹੈ ਇਹਨੂੰ ਇਮੀਡੀਏਟਲੀ ਹਸਪੀਟਲ ਰਸ਼ ਕਰ ਦਿੱਤਾ ਗਿਆ ਸੀ ਔਰ ਡਾਕਟਰਸ ਉਹਦੇ ਜੇਰੇ ਇਲਾਜ ਉਥੇ ਹੁਣੀ ਪਤਾ ਲੱਗਿਆ ਕਿ ਸ਼ਾਇਦ ਉਹਦੀ ਮੌਤ ਹੋ ਗਈ ਹੈ ਤੇ ਇਹ ਬੰਦਾ ਜਿਹੜਾ 11 7 ਨੂੰ ਐਸ ਪਰ ਰਿਕਾਰਡ 7 11 ਸੌਰੀ 7 ਨਵੰਬਰ ਨੂੰ ਹੀ ਜੇਲ੍ਹ ਤੋਂ ਆਇਆ ਉਥੇ ਨੇ ਕਾਫੀ ਆਪਣਾ ਜੋ ਪਤਾ ਲੱਗਿਆ ਕਿ ਕਾਫੀ ਬਾਹਰਲੇ ਫੋਰਨ ਬੇਸ ਗੈਂਗਸਟਰਸ ਤੇ ਜਿਹੜੇ ਆਈਐਸਆਈ ਨਾਲ ਵੀ ਇਹਦੇ ਲਿੰਕ ਸਾਬਤ ਹੋਏ ਆ ਜਿਹੜਾ ਮੋਬਾਈਲ ਇੱਕ ਮੌਕੇ ਤੋਂ ਮਿਲਿਆ ਉਦੋਂ ਅਸੀਂ ਫੋਰੈਂਸਿਕ ਤੇ ਤਾਂ ਨਹੀਂ ਭੇਜ ਸਕੇ ਕਿਉਂਕਿ ਟੂ अर्ਲੀ ਹੈ ਉਹ ਜਿੰਨਾ ਕੋ ਦੀ ਬੇਰ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਕੀਤੀ ਗਈ ਉਹਦੇ ਚ ਕਾਫੀ ਵਰਚੁਅਲ ਨੰਬਰ ਤੇ ਸੋਸ਼ਲ ਮੀਡੀਆ ਪਲੈਟਫਾਰਮਸ ਦੇ ਆਏ ਨੇ ਤੇ ਇਹ ਇਸਰੱਲ ਅਗਰਿਆ ਕਿ ਬਾਰਡਰ ਤੇ ਉਤੋਂ ਇਹਦੀ ਆਮਦ ਰਫ ਸਗੀ ਕਾਫੀ ਤੇ ਉਤੋਂ ਹੀ ਇਹ ਜਿਹੜੇ ਵੈਪਨ ਵਗੈਰਾ ਲੈ ਕੇ ਆਇਆ ਇਹਦੇ ਚ ਅੱਗੇ ਤਰਤੀਸ ਜਾਰੀ ਹੈ ਔਰ ਸਾਨੂੰ ਉਮੀਦ ਹੈ ਕਿ ਇਹਦੇ ਚ ਹੋਰ ਵੀ ਜਿਹੜੇ ਇੱਕ ਜਿਹੜਾ ਨਾਲ ਦਾ ਬੰਦਾ ਉਹਦਾ ਜਿੰਨਾ ਪਤਾ ਲੱਗਿਆ ਵੀ ਸਨੀ ਕੋਟਾਰੀ ਦਾ ਦੱਸ ਰਿਆ ਸੀਗਾ ਹਜੇ ਪੂਰਾ ਉਹਦਾ ਐਡਰੈਸ ਵਗੈਰਾ ਨਹੀਂ ਪਤਾ ਲੱਗਿਆ ਕਿਉਂਕਿ ਇੰਜਰਡ ਸੀਗਾ ਬੰਦਾ ਇਹ ਤੋਂ ਜਿੰਨੀ ਗੱਲ ਪਤਾ ਲੱਗ ਸਕੀ ਜਿੰਨੀ ਸੱਚ ਹੈ ਕਿ ਉਹ ਕੀ ਹੈ ਉਹਦੀ ਆਇਡੈਂਟੀਫਿਕੇਸ਼ਨ ਵੀ ਕਰਾਂਗੇ ਆਪਾਂ ਔਰ ਬਾਕੀ ਇਹਦੀ ਜਿਹੜੀ ਹੋਰ ਬੈਕਵਰਡ ਫਾਰਵਰਡ ਲਿੰਕੇਜਸ ਕਿ ਕਿੱਦਾਂ ਇਹਦੇ ਜੇਲ੍ਹ ਦੇ ਵਿੱਚੋਂ ਬਣੇ ਕਿ ਕਿਸ ਤਰ੍ਹਾਂ ਫੋਰਨ ਬੇਸ ਗੈਂਗਸਟਰਸ ਨੇ ਜਿਹੜੇ ਸੰਧ ਬਣੇ ਤੇ ਬਾਕੀ ਆਈਐਸਆਈ ਨਾਲ ਜਾਂ ਪਾਕਿਸਤਾਨ ਬੇਸ ਸਮਗਲਰਸ ਨਾਲ ਕਿੱਦਾਂ ਇਨ ਟੱਚ ਹੋਇਆ ਉਹ ਸਾਰੀਆਂ ਚੀਜ਼ਾਂ ਇੰਪੋਰਟੈਂਟ ਹੈ ਤੇ ਇਹਦੇ ਵਿੱਚ ਜਿਹੜੇ ਸਾਡੇ ਸੀਨੀਅਰ ਆਫਿਸਰਸ ਨੇ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਏਸੀਪੀ ਇਨਵੈਸਟੀਗੇਸ਼ਨ ਹਰਬਿੰਦਰ ਸਿੰਘ ਇਹਨਾਂ ਦੇ ਸਾਰੇ ਦੇ ਸੁਪਰਵਾਈਜ਼ਨ ਦੇ ਵਿੱਚ ਅਗੇ ਇਨਵੈਸਟੀਗੇਸ਼ਨ ਜਿਹੜੀ ਕੀਤੀ ਜਾਏਗੀ ਅੱਜਕੱਲ ਕਿਹਨੂੰ ਮਾਰਨਾ ਸੀ ਕੁਝ ਕੱਲ ਤੁਸੀਂ ਇਹ ਪਤਾ ਲੱਗਿਆ ਜੀ ਕੋਈ ਤੁਹਾਨੂੰ ਪਤਾ ਹੀ ਹੈ ਜਿਵੇਂ ਅੱਜਕੱਲ ਜੇ ਦੋ ਲੀਥਲ ਵੈਪਨ ਦੇਖੋ ਇੱਕ ਗਲੌਕ ਬਿਲਕੁਲ ਬੜੀ ਨਵਾਂ ਸਫਿਸਟੀਕੇਟਿਡ ਤੇ ਬੜਾ ਬ੍ਰੈਂਡ ਨਿਊ ਇਹ ਪਿਸਟਲ ਸੀ 9mm ਦਾ ਰਾਉਂਡ ਵੀ ਇਹਨਾਂ ਕੋ ਕਾਫੀ ਚਲਾਉਣ ਤੋਂ ਬਾਅਦ ਵੀ ਲਾਈਵ ਬੜੇ ਮਿਲੇ ਆ ਤੇ 30 ਬੋਰ ਦਾ ਜਿਹੜਾ ਪਿਸਟਲ ਹੈ ਸਟਾਰ ਪਿਸਟਲ ਉਹ ਵੀ ਬੜਾ ਲੀਥਲ ਹੈਗਾ ਸੈਮੀ ਆਟੋਮੈਟਿਕ ਬੜਾ ਮਤਲਬ ਮੈਂ ਇਹਨੂੰ ਸਮਝਦਾ ਕਿ ਕਾਫੀ ਇਹਨੂੰ ਲੀਥਲ ਕਹਿ ਸਕਦੇ ਆ ਟਾਰਗੇਟ ਅਜੇ ਇਹ ਗੱਲ ਕਲੀਅਰ ਨਹੀਂ ਹੋਈ ਪਰ ਡੈਫੀਨਿਟਲੀ ਜਿਹੜਾ ਇਹ ਕੰਮ ਤਾਂ ਇਸੇ ਤੇ ਨਿਕਲੇ ਹੋਏ ਸੀਗੇ ਕਿ ਇੱਕਦਮ ਜੇਲ੍ਹ ਤੋਂ ਆ ਕੇ ਤੇ ਇੰਨੀ ਜਲਦੀ ਸਫਿਸਟੀਕੇਟਡ ਵੈਪਨ ਮਿਲ ਕੇ ਬਾਹਰਲੇ ਵਰਚੁਅਲ ਨੰਬਰਸ ਦਾ ਬੰਦਾ ਇਨ ਟੱਚ ਹੋ ਗਿਆ ਤੇ ਸਾਨੂੰ ਜਿਹੜੀ ਲੱਗਦਾ ਕਿ ਜਿੰਨੀ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਹੈ ਉਹ অথੈਨਟਿਕ ਸਿਗੀ ਤੇ ਤਾਂ ਹੀ ਤੁਸੀਂ ਦੇਖੋ ਜਿਹੜਾ ਬੰਦਾ ਇੰਨਾ ਰਿਟੈਲੀਏਟ ਕਰਦਾ ਪੁਲਿਸ ਨੂੰ ਨਹੀਂ ਤਾਂ ਆਮ ਮੁਲਜ਼ਮ ਜਦੋਂ ਪੁਲਿਸ ਰੋਕਦੀ ਹੈ ਜਾਂ ਵਾਰਨ ਕਰਦੀ ਹੈ ਤੇ ਉਹਦੇ ਚ ਆਮ ਲੋਕ ਸਰੈਂਡਰ ਕਰ ਜਾਂਦੇ ਆ ਤੋਂ ਮੈਨੂੰ ਲੱਗਦਾ ਕਿ ਡੀਪਰ ਗੱਲ ਹੈਗੀ ਇਹਦੇ ਚ ਜਿਹੜੀ ਲੁਕਾਉਣਾ ਚਾਹੁੰਦੇ ਸੀ ਔਰ ਜਿੰਨਾ ਐਮਬੋਲਡਨ ਹੋਏ ਹੋਏ ਸੀ ਸਰ ਇਹ ਕਿਵੇਂ ਕਿਰੇ ਕਿਰੇ ਗੈਂਗਸਟਰ ਨਾਲ ਲਿੰਕ ਸੀ ਫੋਰਨ ਬੇਸਡ ਉਹ ਸੀ ਦੇਖ ਰਹੇ ਆਂ ਜੀ ਮੈਂ ਤੁਹਾਨੂੰ ਦੱਸਿਆ ਕਿ ਉਹਦੇ ਚ ਵਰਚੁਅਲ ਨੰਬਰ ਜਿਹੜੇ ਆਏ ਨੇ ਉਹ ਇਹ ਗੱਲ ਨੂੰ ਪ੍ਰੂਵ ਕਰਦੇ ਕਿ ਜਿਹੜੀ ਇਨਫੋਰਮੇਸ਼ਨ ਪੁਲਿਸ ਕੋਲ ਆਈ ਸੀ ਉਹ ਆਥੈਂਟਿਕ ਸੀਗੀ ਉਹਨੂੰ ਮਤਲਬ ਇੱਕ ਜਿਹੜੀ ਡਿਜੀਟਲ ਤੇ ਟੈਕਨੋਲੋਜੀਕਲ ਐਵੀਡੈਂਸ ਉਹ ਝੂਠ ਨਹੀਂ ਬੋਲਦੀ ਤੋ ਸਾਰੇ ਇਹਦੀ ਲੋਕੇਸ਼ਨਸ ਵਗੈਰਾ ਅਸੀਂ ਪਿਛਲਾ ਸਾਰਾ ਦੇਖਾਂਗੇ ਕਿ ਕਿੱਥੇ ਕਿੱਥੇ ਜਾਂਦਾ ਰਿਹਾ ਕਿਹੜੇ ਕਿਹੜੇ ਬੰਦਿਆਂ ਨੂੰ ਕੰਟੈਕਟ ਕੀਤਾ ਹੈ ਜੀ ਸਰ 7 ਨਵੰਬਰ ਤੋਂ ਮੈਸੇ 10 ਦਿਨ ਹੋਏ ਐ ਤੇ 10 ਦਿਨਾਂ ਚ ਇਦਾਂ ਨੈਟਵਰਕ ਕਿਵੇਂ ਸੈਟ ਬਿਸ਼ੂ ਨੈਟਵਰਕ ਇਦਾਂ ਹੁੰਦਾ ਨਹੀਂ ਜੇਲ੍ਹ ਚ ਜਦੋਂ ਬੰਦਾ ਬਾਰ-ਬਾਰ ਜਾਂਦਾ ਪਹਿਲਾਂ ਵੀ ਰਿਹਾ ਫਿਰ ਬਾਹਰ ਆਉਂਦਾ ਉਥੇ ਅੰਦਰ ਹੀ ਗੱਲਬਾਤ ਹੋ ਜਾਂਦੀ ਐ 10 ਦਿਨ ਤਾਂ ਬਹੁਤ ਹੁੰਦੇ ਨੇ ਬੰਦਾ ਜਦੋਂ ਬਾਹਰ ਆਉਂਦਾ ਜੇ ਪਹਿਲਾਂ ਹੀ ਐਸਟੈਬਲਿਸ਼ ਹੋਏ ਐ ਕੰਟੈਕਟ ਉਹਨਾਂ ਨੂੰ ਕਰਕੇ ਤੇ ਤੁਹਾਨੂੰ ਪਤਾ ਹੀ ਐ ਜਿੱਦਾਂ ਇਹ ਫਾਸਟ ਮੂਵਿੰਗ ਵਰਲਡ ਐਗਾ ਸਾ ਔਰ ਡਰੋਨ ਨਹੀਂ ਕਰਾਸ ਦਾ ਇੰਟਰਨੈਸ਼ਨਲ ਬਾਰਡਰ ਕਿਵੇਂ ਸਮਾਨ ਹੁੰਦਾ ਉਸ ਤਰ੍ਹਾਂ ਨਾ ਇਹਨਾਂ ਦੇ ਐਸਟੈਬਲਿਸ਼ ਹੋ ਗਏ ਕੰਟੈਕਟਸ ਔਰ ਜਿਹੜੀ ਟੈਕਨੋਲੋਜੀ ਦਾ ਮਿਸਯੂਜ਼ ਜਿੱਦਾਂ ਆਪਾਂ ਕਰਦੇ ਹਾਂ ਬੱਚੋ ਨੰਬਰਸ ਦਾ ਸੋਸ਼ਲ ਮੀਡੀਆ ਪਲੈਟਫਾਰਮ ਦਾ ਉਹ ਉਹਦਾ ਫਾਇਦਾ ਲੈਂਦੇ ਆ ਅੱਜਕੱਲ ਮਲਜ਼ਮ ਅੱਜ ਸਰ ਇਹ ਜੀਐਲ ਕਿਸ ਮੁਕਦਮੇ ਚ ਗਿਆ ਸੀ ਉਹ ਅਲੱਗ-ਅਲੱਗ ਮੁਕਦਮੇ ਜਿਹੜੇ ਪਠਾਨਕੋਟ ਦੇ ਆ ਅਲੱਗ-ਅਲੱਗ ਸਾਡੇ ਕਮਿਸ਼ਨਰੇਟ ਦੇ ਵੀ ਹੈਗੇ ਆ ਤੇ ਉਹ ਸਹੀ ਸਾਰੀਆਂ ਡਿਟੇਲਾਂ ਹੁਣੀ ਕਢਾ ਰਹੇ ਆ ਪੰਜ ਮੁਕਦਮੇ ਇਹਦੇ ਚ ਪਾਇਆ ਜਿਹੜੀ ਆਈਡੀ ਅਸੀਂ ਦੇਖੀ ਆ ਇਮੀਡੀਏਟਲੀ ਉਹਦੇ ਚ ਇਹ ਪਤਾ ਲੱਗਿਆ ਜੀ ਸਰ ਪਿਛਲੇ ਦਿਨੀ ਜੋ ਅੰਮ੍ਰਿਤਸਰ ਚ ਵਾਰਦਾਤਾਂ ਹੋਈਆਂ ਉਹਨਾਂ ਚ ਵੀ ਕੋਈ ਇਸਦਾ ਹੱਥ ਹੈ ਦੇਖੋ ਉਹ ਅਜੇ ਕਹਿਣਾ ਮੁਸ਼ਕਲ ਹੈ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਸਾਨੂੰ ਉਮੀਦ ਹੈ ਕਿ ਜਲਦੀ ਅਸੀਂ ਉਹ ਵੀ ਟਰੇਸ ਹੋ ਜਾਣਗੇ ਸਾਰੇ ਅਕਿਊਜ਼ ਫੜੇ ਜਾਣਗੇ ਜਿਹੜੇ ਹੁਣ ਬੰਦੇ ਦੀ ਮੌਤ ਹੋ ਚੁੱਕੀ ਹੈ ਹੁਣ ਇਹ ਪਤਾ ਲੱਗਿਆ ਜੀ ਜਦੋਂ ਅਸੀਂ ਵਾਪਸ ਆਏ ਹਾਂ ਹਸਪੀਟਲ ਜਾ ਕੇ ਜਿਹੜੇ ਲਾਜ ਜਦੋਂ ਅਸੀਂ ਉੱਥੇ ਡੈਥ ਹੋਈ ਉਹਨਾਂ ਡਿਕਲੇਅਰ ਕੀਤਾ ਡਾਕਟਰਾਂ ਨੇ ਅੱਛਾ ਸਰ ਇਹ ਜਿਹੜੇ ਵੈਪਨ ਕਿਤਾ ਪਾਕਿਸਤਾਨ ਤੋਂ ਸਾਰੇ ਸਮਗਲ ਹੋ ਕੇ ਆਏ ਨੇ ਲੱਗ ਰਿਹਾ ਜੀ ਉਹੀ ਕਿਉਂਕਿ ਆਪਾਂ ਜਿਵੇਂ ਪਹਿਲਾਂ ਪਿੱਛੇ ਰਿਕਵਰੀਜ਼ ਕੀਤੀਆਂ ਤੁਹਾਨੂੰ ਪਤਾ ਵੈਪਨਸ ਦੀ ਵੱਡੀ ਖੇਪ ਮਿਲੀ ਹੈ ਉਹ ਇਸੇ ਤਰੀਕੇ ਦੇ ਦਰਸਾਉਂਦੀ ਹੈ ਕਿ ਉਸੇ ਵੱਲ ਲਿੰਕ ਕਰਦੀ ਹੈ ਵੀ ਗਲੌਕ ਵੀ ਬਹੁਤ ਆ ਰਹੇ ਤੇ ਇਹ ਬੋਰ ਜਿਹੜਾ ਸਟਾਰ ਪਿਸਟਲ ਉਹ ਵੀ ਕਾਫੀ ਆ ਰਿਹਾ ਸਟਾਰ ਕਿੰਨਾ ਖਤਰਨਾਕ ਉਹ ਵੀ ਜਲੋਕ ਪਹਿਲੇ ਪੜੇਗੇ ਜੀ ਗਲੌਕ ਵੀ ਤੇ ਸਟਾਰ ਦੋਨੋਂ ਮੈਂ ਸਮਝਦਾ ਕਿ ਕਾਫੀ ਲੀਥਲ ਵੈਪਨ ਨੇ ਔਰ ਬੜੇ ਸਫਿਸਟੀਕੇਟਰ ਵੈਪਨ ਹਨ ਦੋਵੇਂ ਠੀਕ ਹੈ ਜੀ